ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਨੂੰ ਤਾਂ ਬਹੁਤ ਹੈਰਾਨੀ ਹੋਈ ਜਦੋਂ ਅੱਜ ਮੈਂ ਦਲਜੀਤ ਸਿੰਘ ਚੀਮਾ ਨੂੰ ਸੁਣਿਆ, ਜਿਹੜਾ ਬੜੇ ਬੁਖਲਾਹਟ ਦੇ ਵਿੱਚ ਫਰਾਡ ਦੱਸ ਰਿਹਾ ਹੈ ਪੰਜ ਮੈਂਬਰੀ ਕਮੇਟੀ, ਜਿਹੜੀ ਭਰਤੀ ਕਮੇਟੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕੱਲ੍ਹ ਭਰਤੀ ਜਿਹੜੀ ਹੈ ਆਪਣੀ ਮੁਹਿੰਮ ਸ਼ੁਰੂ ਕਰਨੀ ਹੈ, ਉਸ ਨੂੰ ਫਰਾਡ ਦੱਸ ਰਿਹਾ ਹੈ ਔਰ ਗੁੰਮਰਾਹ ਕਰਨ ਦੀ ਕੋਸ਼ਿਸ਼ ਲੋਕਾਂ ਨੂੰ ਮੇਰਾ ਖਿਆਲ ਹੈ। ਕਿਉਂ ਗੁੰਮਰਾਹ ਕਰ ਰਿਹਾ ਜਾਂ ਕਿਉਂ ਮੈਂ ਕਹਿ ਰਿਹਾ, ਉਹ ਇਸ ਕਰਕੇ ਕਹਿ ਰਿਹਾ ਹੈ ਕਿ ਉਹ ਕਹਿ ਰਿਹਾ ਕਿ ਇਹਨਾਂ ਨੇ ਪਰਚੀ 'ਚ ਕਿਤੇ ਵੀ ਜਿਹੜਾ ਹੈ ਅਕਾਲ ਤਖਤ ਸਾਹਿਬ ਦਾ ਨਾਮ ਨਹੀਂ ਲਿਖਿਆ। ਪਿਆਰੇ ਦਰਸ਼ਕੋ, ਮੈਂ ਤੁਹਾਨੂੰ ਦੱਸੂਗਾ ਪੂਰਾ, ਉਹ ਤੇ ਪਰਚੀ ਮੈਂ ਦੇਖੀ ਹੈ, ਮੇਰੇ ਕੋਲ ਹੈ ਪਰਚੀ ਦੀ ਕਾਪੀ, ਜਿਹਦੇ 'ਚ ਲਿਖਿਆ ਹੋਇਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਉਹਨਾਂ ਤੇ ਕਿਤੇ ਵੀ, ਉਹਨਾਂ ਤਾਂ ਅਖੀਰ 'ਚ ਵੀ ਲਿਖਿਆ ਕਿ ਜਿਹੜੀ ਇਹ ਪਰਚੀ ਅਸੀਂ ਕੱਟ ਰਹੇ ਹਾਂ, ਜਿਹੜੀ ਭਰਤੀ ਕਰ ਰਹੇ ਹਾਂ, ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਕਰ ਰਹੇ ਹਾਂ। ਖੈਰ, ਇਹ ਸਾਰੀ ਗੱਲਬਾਤ ਆਪਾਂ ਇਹ ਕਰਨੀ ਹੈ। ਤੇ ਭੂੰਦੜ ਸਾਹਿਬ ਕੀ ਕਹਿ ਰਹੇ ਸੀ ਸੰਸਦੀ ਬੋਰਡ ਦੀ ਮੀਟਿੰਗ 'ਚ, ਦਲਜੀਤ ਸਿੰਘ ਚੀਮਾ ਕਿਉਂ ਇਸ ਤਰ੍ਹਾਂ ਦੀ ਗੱਲ ਕਰ ਰਿਹਾ? ਉਹ ਤਾਂ ਦੁਕਾਨ ਹੀ ਦੱਸ ਰਿਹਾ, ਉਹ ਤਾਂ ਬ੍ਰਾਂਡ ਦੀਆਂ ਗੱਲਾਂ ਕਰਨ ਲੱਗੇ। ਕਿਸ ਤਰ੍ਹਾਂ ਦੇ ਆ ਗਏ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਜਾਂ ਬੁਲਾਰੇ ਜਾਂ ਜਿਨ੍ਹਾਂ ਨੂੰ ਕਹਿ ਸਕਦੇ ਲੀਡਰ, ਸਮਝ ਨਹੀਂ ਆ ਰਹੀ, ਸਮਝ ਤੋਂ ਪਰੇ ਹੈ ਗੱਲ। ਇਹੀ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਜੇ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਭਰਤੀ ਹੋ ਰਹੀ ਹੈ, ਉਹ ਤੋਂ ਇੰਨੀ ਚਿੜ ਕਿਉਂ ਹੈ ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਲੀਡਰਾਂ ਨੂੰ? ਇਹ ਤੇ ਆਪਾਂ ਅੱਜ ਦੀ ਵੀਡੀਓ ਬਣਾਉਣੀ ਹੈ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਹੈ ਕਿ ਇੱਕ ਵਾਰ ਫੇਰ ਪਿਆਰੇ ਦਰਸ਼ਕੋ ਅਪੀਲ ਹੈ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲੈਣ, ਜਾਂ ਜਿਹੜੇ ਨਵੇਂ ਜੁੜੇ ਨੇ ਉਹ ਜ਼ਰੂਰ ਇਸ ਨੂੰ ਸਬਸਕ੍ਰਾਈਬ ਕਰਨ ਤੇ ਇਸ ਨੂੰ ਜੇ ਕੋਸ਼ਿਸ਼ ਕਰੋ ਸ਼ੇਅਰ ਕਰਨ ਦੀ ਖੇਚਲ ਕਰੋ ਤਾਂ ਹੋਰ ਵੀ ਚੰਗਾ ਹੋਏਗਾ, ਜ਼ਿਆਦਾ ਲੋਕਾਂ ਕੋਲ ਇਹ ਗੱਲ ਜਾਏਗੀ। ਹੁਣ ਗੱਲ ਜਿਹੜੀ ਮੈਂ ਕਰਨੀ ਹੈ ਉਹ ਇਹ ਹੈ, ਪਹਿਲਾਂ ਤਾਂ ਆਪਾਂ ਉਹਦੀ ਥੋੜ੍ਹੀ ਜਿਹੀ ਬੈਕਗਰਾਉਂਡ ਦੇਖ ਲਈਏ। ਬੈਕਗਰਾਉਂਡ ਇਹ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸੰਸਦੀ ਬੋਰਡ ਦੀ ਮੀਟਿੰਗ ਸੀ ਔਰ ਉਸ ਮੀਟਿੰਗ ਦੇ ਵਿੱਚ ਉਹ ਬੰਦੇ ਵੀ, ਉਹ ਮੈਂਬਰ ਵੀ ਬੁਲਾਏ ਸੀ ਜਿਨ੍ਹਾਂ ਦੀ ਡਿਊਟੀ ਲਾਈ ਸੀ ਇਸ ਜਿਹੜੀ ਭਰਤੀ ਪ੍ਰਕਿਰਿਆ 20 ਫਰਵਰੀ ਤੋਂ ਸ਼ੁਰੂ ਹੋਈ ਸੀ ਨਾ ਸ਼੍ਰੋਮਣੀ ਅਕਾਲੀ ਦਲ ਦੀ, ਜਿੱਥੇ ਅਸਲ ਰੌਲਾ ਪਿਆ, ਕਿਉਂਕਿ ਅਕਾਲ ਤਖਤ ਸਾਹਿਬ ਦੇ ਸੱਤ ਮੈਂਬਰੀ ਕਮੇਟੀ ਦੀ ਬਜਾਏ ਇਹਨਾਂ ਨੇ ਸੰਸਦੀ ਬੋਰਡ ਦੇ ਵਿੱਚ ਗੁਲਜ਼ਾਰ ਸਿੰਘ ਰਣੀਕੇ ਨੂੰ ਬਣਾ ਕੇ ਇੰਚਾਰਜ ਤੇ ਭਰਤੀ ਸ਼ੁਰੂ ਕਰਵਾਤੀ ਸੀ, ਜਦ ਦਾਅਵਾ ਕੀਤਾ ਸੀ ਅਸੀਂ ਪਰਚੀ ਜਿਹੜੀ ਹੈ ਕੱਟ ਰਹੇ ਹਾਂ, ਪਰਚੀਆਂ ਕਾਪੀਆਂ ਜਿਹੜੀਆਂ ਛਪਾ ਲਈਆਂ ਤੇ ਦੇ ਰਹੇ ਹਾਂ, 33 ਲੱਖ ਦੀ ਭਰਤੀ ਅਸੀਂ ਕਰ ਲੈਣੀ ਹੈ। ਇਹ ਸਾਰੀਆਂ ਗੱਲਾਂ ਉਸ ਦੇ ਰਿਵਿਊ ਲਈ ਅੱਜ ਮੀਟਿੰਗ ਸੀ।
ਉਸ ਮੀਟਿੰਗ ਦੇ ਵਿੱਚ ਕਾਫੀ ਲੋਕ ਆਏ ਸੀ ਤੇ ਮੈਂ ਦੇਖ ਰਿਹਾ ਸੀ ਇੱਕ ਬੰਦਾ ਜਿਹੜਾ ਉਹ ਵੀ ਆਇਆ ਸੀ, ਜਿਹਨੇ ਜਿਹੜੇ ਨਵੇਂ ਜਥੇਦਾਰ ਲਾਏ ਨੇ ਅੰਤਰਿਮ ਕਮੇਟੀ ਨੇ, ਉਹਦਾ ਵਿਰੋਧ ਕੀਤਾ ਸੀ ਤੇ ਬਿਕਰਮ ਸਿੰਘ ਮਜੀਠੀਆ ਨਾਲ ਬੈਠਾ ਸੀ, ਉਹ ਵੀ ਉੱਥੇ ਹਾਜ਼ਰ ਸੀ। ਬਾਕੀ ਕਾਫੀ ਬੰਦੇ ਨਹੀਂ ਵੀ ਸੀ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਇਹ ਵੀ ਦੇਖਣ ਨੂੰ ਮਿਲਿਆ। ਖੈਰ, ਜਿਹੜੀ ਗੱਲ ਕਰਨ ਵਾਲੀ ਤਾਂ ਉਹ ਇਹ ਹੈ, ਰਿਵਿਊ ਤਾਂ ਕਰ ਲਿਆ ਉਹਨਾਂ ਨੇ, ਇਹ ਵੀ ਦੱਸਤਾ ਕਿ ਜੀ 22 ਲੱਖ ਜਿਹੜੇ ਹੁਣ ਤੱਕ ਆਈਆਂ ਨੇ, ਇੱਕ ਹਫ਼ਤਾ ਹੋਰ ਦੇਤਾ, ਸਾਰੇ ਉੱਥੇ ਫੈਸਲੇ ਹੋਏ। ਲੇਕਿਨ ਜਦੋਂ ਮੀਟਿੰਗ ਤੋਂ ਬਾਅਦ, ਕਿਉਂਕਿ ਮੀਟਿੰਗ ਜਿਹੜੀ ਹੈ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ ਹੋਈ ਸੀ ਤੇ ਭੂੰਦੜ ਸਾਹਿਬ ਨੇ ਪ੍ਰੈਸ ਨੂੰ ਬਰੀਫ ਕਰਨਾ ਸੀ, ਤੇ ਉਹਨਾਂ ਨੇ ਬੜੇ ਨਰਮ ਸ਼ਬਦਾਂ ਦੇ ਵਿੱਚ, ਮੈਂ ਸਮਝਦਾ ਜਿਵੇਂ ਇੱਕ ਸਿਆਣਾ ਬੰਦਾ ਕਰ ਰਿਹਾ ਹੁੰਦਾ ਜਾਂ ਦਿਲੋਂ ਦੁਖੀ ਹੁੰਦਾ ਜਿਹੜਾ, ਉਹ ਕਹਿੰਦੇ ਜੀ ਹਾਲੇ ਵੀ ਕੁਛ ਨਹੀਂ ਵਿਗੜਿਆ, ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਤੇ ਤੁਸੀਂ ਇਸ ਤਰ੍ਹਾਂ ਕਰੋ ਕਿ ਪਰਚੀਆਂ ਲੈ ਜਾਓ ਤੇ ਆਓ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜੇ ਤੁਸੀਂ ਕਰਨੀ ਹੈ ਕਰ ਲਓ ਭਰਤੀ, ਆਪਾਂ ਹੋਰ ਟਾਈਮ ਦੇ ਦਿੰਦੇ ਹਾਂ। ਤੇ ਉਹਦੇ 'ਚ ਹੈ ਕਿ ਫਿਰ ਤੁਸੀਂ ਵੀ ਜਿਹੜਾ ਬੰਦਾ ਜਿਹਨੂੰ ਸੰਗਤ ਚਾਹੂ, ਜਿਹਨੂੰ ਕੌਮ ਚਾਹੂ, ਉਹਨੂੰ ਆਪਦੇ ਲੀਡਰ ਬਣਾ ਲੂਗੀ ਤੇ ਜਿਹੜਾ ਮਰਜ਼ੀ ਇਲੈਕਸ਼ਨ ਲੜ ਲਏ। ਪਰ ਉਹ ਗੱਲ, ਇਹੀ ਗੱਲ ਜੇ ਸ਼ੁਰੂ 'ਚ ਕੀਤੀ ਹੁੰਦੀ ਸ਼ਾਇਦ ਇਹ ਗੱਲ ਬਣ ਜਾਂਦੀ। ਜੇ ਉਦੋਂ ਕਿਤੇ ਇਹ ਤਾਂ ਹੁਣ ਤਾਂ ਤੁਸੀਂ, ਉਹਨਾਂ ਨੇ ਕਿਹਾ ਕਿ 22 ਲੱਖ, 22 ਲੱਖ ਤਾਂ ਭਰਤੀ ਤੁਸੀਂ ਕਰ ਹੀ ਚੁੱਕੇ ਹੋ ਆਪਣੀ ਮਰਜ਼ੀ ਦੀ ਆਪਦੇ ਆਪਦੇ ਬੰਦਿਆਂ ਤੋਂ, ਤੇ 22 ਲੱਖ ਦੀ ਭਰਤੀ ਹੋ ਗਈ, ਬਾਕੀ ਜਿਹੜੇ ਆ ਨਾ ਹਾਲੇ ਆਉਣੀਆਂ ਨੇ, ਇੱਕ ਹਫ਼ਤੇ ਦਾ ਟਾਈਮ ਦਿੱਤਾ ਉਹਨਾਂ ਨੇ ਕਿਹਾ। ਬਾਕੀ ਜਦੋਂ ਉਹਨਾਂ ਨੇ ਕਿਹਾ ਕਿ ਬਾਕੀ ਗੱਲ ਚੀਮਾ ਸਾਹਿਬ ਕਰਦੇ ਨੇ, ਹੁਣ ਜਿਹੜੀ ਚੀਮਾ ਸਾਹਿਬ ਦੀ ਤਾਂ ਟੋਨ ਬਿਲਕੁਲ ਵੱਖਰੀ ਦੇਖੀ ਮੈਂ। ਉਹ ਤਾਂ ਆਉਂਦੇ ਹੀ ਜਿਹੜੇ ਜਿਸ ਤਰੀਕੇ ਨਾਲ ਉਹਨਾਂ ਨੇ ਆ ਕੇ ਗੱਲ ਕੀਤੀ ਤੇ ਉਹ ਤਾਂ ਸਮਝ ਤੋਂ ਪਰੇ ਸੀ। ਉਹ ਤਾਂ ਇਹ ਕਹਿੰਦੇ ਨੇ ਕਿ ਇਹ ਜਿਹੜਾ ਫਰਾਡ ਸ਼ੁਰੂ ਹੋ ਰਿਹਾ, ਇਹ ਜਿਹੜੇ ਪੰਜ ਮੈਂਬਰੀ ਕਮੇਟੀ ਹੈ, ਇਹ ਤਾਂ ਫਰਾਡ ਹੈ। ਤੇ ਫਰਾਡ ਨੂੰ ਸਿੱਧ ਕਰਨ ਲਈ ਉਹਨਾਂ ਨੇ ਫਿਰ ਜਿਹੜੀ ਗੱਲ ਕਹੀ, ਉਹ ਇਹ ਕਹਿੰਦੇ ਨੇ ਕਿ ਇਹ ਜਿਹੜੀ ਭਰਤੀ, ਜਿਹੜੀ ਪਰਚੀ ਇਹ ਕੱਟ ਰਹੇ ਨੇ, ਇਹਦੇ 'ਚ ਕਿਤੇ ਵੀ ਅਕਾਲ ਤਖਤ ਦਾ ਨਾਮ ਨਹੀਂ। ਅਸੀਂ ਤਾਂ ਕਹਿ ਤਾ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਭਾਈ ਅਸੀਂ ਨਹੀਂ ਇਹ ਨਾਮ ਲਿਖ ਸਕਦੇ ਕਿਉਂਕਿ ਸੰਵਿਧਾਨ ਦੇ ਮੁਤਾਬਕ ਨਹੀਂ ਹੈ। ਲੇਕਿਨ ਇਹ ਜਿਹੜੇ ਹੈ, ਇਹਨਾਂ ਦਾ ਕੀ ਲੋੜ ਸੀ? ਇਹਨਾਂ ਨੇ ਕਿਤੇ ਵੀ ਨਾਮ ਨਹੀਂ ਲਿਖਿਆ, ਇਹਨਾਂ ਦਾ ਕੋਈ ਐਡਰੈਸ ਨਹੀਂ ਹੈ। ਸਾਡੀਆਂ ਪਰਚੀਆਂ ਦੇ ਵਿੱਚ ਤਾਂ ਨੰਬਰ ਪਾਏ ਹੋਏ ਨੇ। ਐਨ ਕੇ ਸ਼ਰਮਾ ਜੀ ਬੈਠੇ ਨੇ, ਸਾਡੇ ਖਜ਼ਾਨਚੀ ਨੇ, ਇੱਕ ਇੱਕ 10 ਰੁਪਏ ਅਸੀਂ ਲੈਂਦੇ ਹਾਂ, ਇਕੱਲੇ ਇਕੱਲੇ ਜਿਹੜਾ ਉਹਦਾ ਹੈ ਹਿਸਾਬ ਆ ਸਾਡੇ ਕੋਲ ਤਾਂ। ਇਹਨਾਂ ਕੋਲ ਤਾਂ ਨਾ ਕੋਈ ਐਡਰੈਸ ਹੈ, ਨਾ ਕੋਈ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੇ ਕਿਸ ਤਰ੍ਹਾਂ ਭਰਤੀ ਕਰ ਸਕਦੇ ਨੇ? ਇਹ ਤਾਂ ਫਰਾਡ ਕਰ ਰਹੇ ਨੇ ਸੰਗਤ ਨਾਲ, ਇਸ ਕਿਸਮ ਦੀ ਗੱਲ। ਹੋਰ ਵੀ ਉਹਨਾਂ ਨੇ ਸਵਾਲ ਉਠਾਏ ਤੇ ਇਕੱਲਾ ਇਹੀ ਨਹੀਂ ਕਿ ਵੀ ਅਕਾਲ ਤਖਤ ਦਾ ਨਾਮ ਨਹੀਂ ਉਹਨਾਂ ਨੇ ਲਿਖਿਆ, ਉਹਨਾਂ ਨੇ ਤਾਂ ਇਹ ਵੀ ਕਿਹਾ ਇਹਨਾਂ ਦਾ ਐਡਰੈਸ ਕੋਈ ਨਹੀਂ ਹੈ, ਇਹਨਾਂ ਨੂੰ ਤਾਂ ਭਰਤੀ ਕਰ ਹੀ ਨਹੀਂ ਸਕਦੇ ਇਹ ਤਾਂ। ਤੋ ਇਹ ਜਦੋਂ ਉਹਨਾਂ ਨੇ ਇਹ ਗੱਲ ਕੀਤੀ, ਇਸ ਗੱਲ ਤੋਂ ਲੱਗਦਾ ਸੀ ਕਿ ਉਹ ਕਾਫੀ ਜ਼ਿਆਦਾ ਬੁਖਲਾਹਟ ਦੇ ਵਿੱਚ ਨੇ। ਸਿੱਧੇ ਤੌਰ ਤੇ ਉਹ ਜਿਹੜਾ ਅਟੈਕ ਕਰ ਰਹੇ ਨੇ ਜਿਹੜੇ ਪੰਜ ਮੈਂਬਰੀ ਕਮੇਟੀ ਤੇ ਨੇ। ਇਹ ਤਾਂ ਕਹਿੰਦੇ ਜੀ ਜਿਹੜਾ ਕੁਛ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ, ਇਹਨੇ ਨਾਲ ਸਾਡਾ ਜਿਹੜਾ ਹੈ ਬਹੁਤ ਵੱਡਾ ਨੁਕਸਾਨ ਕਰ ਦੇਣਾ ਹੈ। ਭਾਈ, ਨੁਕਸਾਨ ਤਾਂ ਤੁਸੀਂ ਆਪਦਾ ਆਪ ਕਰਾ ਰਹੇ ਹੋ। ਤੁਸੀਂ ਜੇ ਉਹਨਾਂ ਨੂੰ ਨਾਲ ਰੱਖਿਆ ਹੁੰਦਾ ਤੇ ਫਿਰ ਕਹਿੰਦੇ ਜੇ ਇਸ ਤਰ੍ਹਾਂ ਦੀ ਗੱਲ ਹੈ, ਚਾਲਬਾਜ਼ੀ ਨਾ ਕਰਨ। ਉਹ ਹੁਣ ਗੱਲ ਨਹੀਂ ਸਮਝ ਆਉਂਦੀ, ਚਾਲਬਾਜ਼ੀ ਕਰ ਕੌਣ ਰਿਹਾ? ਉਹ ਇਹਨਾਂ ਨੂੰ ਚਾਲਬਾਜ਼ ਦੱਸ ਰਹੇ ਨੇ। ਮੈਂ ਸਿਰਫ ਇਹ ਗੱਲ ਨੂੰ ਇੱਥੇ ਸਮਾਪਤ ਕਰ ਸਕਦਾ ਹਾਂ ਦਲਜੀਤ ਸਿੰਘ ਚੀਮਾ ਦੀ, ਕਿ ਜਿਵੇਂ ਚੀਮਾ ਸਾਹਿਬ ਨੇ ਇਹ ਗੱਲ ਕੀਤੀ ਅੱਜ, ਉਹ ਤੋਂ ਤਾਂ ਬੜੀ ਸਪਸ਼ਟ ਨਜ਼ਰ ਪੈਂਦੀ ਹੈ ਕਹਾਣੀ ਕਿ ਉਹ ਬੁਖਲਾਹਟ ਦੇ ਵਿੱਚ ਸੀ, ਉਹ ਇਹਨਾਂ ਨੂੰ ਫਰਾਡ ਦੱਸ ਰਹੇ ਸੀ, ਉਹ ਇਹ ਕਹਿ ਰਹੇ ਸੀ ਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਹੁਣ ਮੈਂ ਉਲਟ ਕਹਿਣਾ, ਮੈਂ ਕਹਿਣਾ ਕਿ ਦਲਜੀਤ ਸਿੰਘ ਚੀਮਾ ਉਹ ਗੁੰਮਰਾਹ ਕਰ ਰਿਹਾ ਸੰਗਤ ਨੂੰ, ਉਹ ਝੂਠ ਬੋਲ ਰਿਹਾ, ਲਗਾਤਾਰ ਝੂਠ ਬੋਲਦਾ ਹੈ, ਕੋਈ ਪਹਿਲੀ ਵਾਰ ਤਾਂ ਹੈ ਨਹੀਂ। ਜਿੰਨੀਆਂ ਗੱਲਾਂ ਕੀਤੀਆਂ ਉਹ ਝੂਠ ਹੀ ਸੀ। ਸ਼ੁਰੂ 'ਚ ਤਾਂ ਕਹਿ ਰਹੇ ਸੀ ਕਿ ਜੀ ਅਸੀਂ ਸੱਤ ਮੈਂਬਰੀ ਕਮੇਟੀ ਨੂੰ ਮੰਨਦੇ, ਉਹ ਤਾਂ ਕਹਿੰਦੇ ਸੱਤ ਮੈਂਬਰੀ ਜਿਹੜੀ ਕਮੇਟੀ ਹੈ ਉਹ ਜਦੋਂ ਦੋ ਸਿਆਣੇ ਮੈਂਬਰ ਕਹਿੰਦੇ ਉਹ ਤਾਂ ਛੱਡ ਹੀ ਗਏ, ਜਿਨ੍ਹਾਂ ਨੂੰ ਸੰਗਤ ਇਹ ਸਮਝਦੀ ਹੈ ਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਪਿੱਠ ਦਿਖਾ ਗਏ, ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ। ਇਹ ਕਹਿੰਦੇ ਜੀ ਉਹ ਸਿਆਣੇ ਸੀ, ਇਹ ਪੰਜ ਮੈਂਬਰ ਤੱਕ ਜਿਹੜੇ ਨੇ ਇਹਨਾਂ ਤੇ ਉਹਨਾਂ ਨੇ ਸਿੱਧੇ ਅਟੈਕ ਕਰਨੇ ਸ਼ੁਰੂ ਕਰਤੇ। ਮੈਨੂੰ ਇਹਦੇ ਨਾਲ, ਇਹ ਇਹਨਾਂ ਦਾ ਆਪਣਾ ਮਾਮਲਾ ਹੈ, ਪਰ ਜੇ ਮੈਂ ਇਸ ਨੂੰ ਬਿਲਕੁਲ ਨਿਰਪੱਖ ਹੋ ਕੇ ਦੇਖਾਂ ਤਾਂ ਉਹ ਸੰਗਤ ਨੂੰ ਇਸ ਕਰਕੇ ਦਲਜੀਤ ਸਿੰਘ ਚੀਮਾ ਗੁੰਮਰਾਹ ਕਰ ਰਿਹਾ ਹੈ ਕਿ ਮੈਂ ਪਰਚੀ ਜਿਹੜੀ ਹੈ ਉਹ ਮੈਂ ਇਨ ਦਾ ਟੀਮ ਮੈਨੂੰ ਲੱਗਿਆ ਕਿ ਪੁੱਛ ਕੇ ਉਹਨਾਂ ਲਵਾਂ। ਮੈਂ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਮੈਨੂੰ ਤੁਸੀਂ ਆਪਦੀ ਪਰਚੀ ਭੇਜ ਸਕਦੇ ਹੋ? ਕਹਿੰਦੇ ਹੁਣੀ ਲਓ, ਅਸੀਂ ਤਾਂ ਕੱਲ੍ਹ ਪਰਚੀ ਕਰ ਹੀ ਰਹੇ ਹਾਂ। ਤੇ ਉਹਨਾਂ ਨੇ ਮੈਨੂੰ ਪਰਚੀ ਭੇਜੀ ਤੇ ਮੈਂ ਤੁਹਾਡੇ ਸਾਹਮਣੇ ਉਹ ਰੱਖ ਰਿਹਾ। ਉਹਦੇ 'ਚ ਲਿਖਿਆ ਕੀ ਹੋਇਆ ਤੇ ਦਲਜੀਤ ਸਿੰਘ ਚੀਮਾ ਕਹਿ ਕੀ ਰਿਹਾ, ਇਹਦਾ ਹਿਸਾਬ ਤੁਸੀਂ ਲਾ ਲਿਓ। ਦੇਖੋ, ਉਹਦੇ 'ਚ ਉੱਤੇ ਟੌਪ ਤੇ ਲਿਖਿਆ ਹੈ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹ ਉੱਪਰ ਲਿਖਿਆ। ਫਿਰ ਉਹਨਾਂ ਨੇ ਲਿਖਿਆ ਅਗਲੀ ਲਾਈਨ, ਮੈਂਬਰਸ਼ਿਪ ਸ਼੍ਰੋਮਣੀ ਅਕਾਲੀ ਦਲ, ਬਰੈਕਟ 'ਚ ਪਾਇਆ ਹੈ ਭਰਤੀ ਕਮੇਟੀ, ਫਿਰ ਪਾਇਆ ਨੰਬਰ, ਫਿਰ ਮਿਤੀ, ਫਿਰ ਪਿੰਡ, ਮੁਹੱਲਾ, ਸਰਕਲ, ਹਲਕਾ, ਜ਼ਿਲ੍ਹਾ, ਫਿਰ ਮੋਬਾਈਲ ਨੰਬਰ, ਵੋਟਰ ਜਾਂ ਓਬਲੀਕ ਆਧਾਰ ਕਾਰਡ। ਅਖੀਰ ਦੇ ਵਿੱਚ ਥੱਲੇ ਲਿਖਿਆ, ਬਾਕੀ ਤਾਂ ਨਾਮ ਵਗੈਰਾ ਲਿਖਣਾ ਨਾ, ਥੱਲੇ ਲਿਖਿਆ ਹੈ, ਇਹ ਭਰਤੀ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਦੁਆਰਾ ਬਣਾਈ ਗਈ ਭਰਤੀ ਕਮੇਟੀ ਰਾਹੀਂ ਕੀਤੀ ਜਾ ਰਹੀ ਹੈ। ਉਹਨਾਂ ਨੇ ਸਪਸ਼ਟ ਲਿਖਿਆ। ਹੁਣ ਇਹ ਜਿਹੜਾ ਕਹਿੰਦੇ ਨੇ ਜੀ ਸੰਵਿਧਾਨ ਤੋਂ ਡਰਦੇ ਨੇ ਜੀ, ਹੁਣ ਇਹਨਾਂ ਨੇ ਨਾਂ ਨਹੀਂ ਲਿਖਿਆ, ਇਹ ਬਿਲਕੁਲ ਗੱਲ ਨਹੀਂ। ਤੇ ਉਹ ਕਹਿੰਦੇ ਜੀ ਇਹਨਾਂ ਨੇ 1 ਰੁਪਇਆ ਰੱਖਿਆ, ਇਹਨਾਂ ਨੇ ਕੋਈ ਫੀਸ ਨਹੀਂ, ਇਹ ਤਾਂ ਕਹਿੰਦੇ ਭਰਤੀ ਹੋਣੀ ਹੈ। ਉਹਨਾਂ ਨੇ 1 ਰੁਪਇਆ ਜਿਹੜਾ ਕਹਿੰਦੇ ਜੀ 1 ਰੁਪਇਆ, ਮਤਲਬ ਕਿ ਝੂਠ ਬੋਲ ਕੇ ਦਲਜੀਤ ਸਿੰਘ ਚੀਮਾ ਉਹ ਗੁੰਮਰਾਹ ਕਰ ਰਿਹਾ। ਇਹ ਗੱਲ ਤਾਂ ਇਹ ਘੱਟੋ ਘੱਟ ਅੱਜ ਦੀ ਜਿਹੜੀ ਉਹਨਾਂ ਦੀ ਗੱਲਬਾਤ ਤੋਂ ਤਾਂ ਸੰਸਦੀ ਬੋਰਡ ਦੀ ਮੀਟਿੰਗ ਤੋਂ ਬਾਅਦ ਜੋ ਕੁਛ ਨਿਕਲਿਆ ਭਰਤੀ ਕਮੇਟੀ ਬਾਰੇ। ਵੈਸੇ ਮੈਂ ਸਮਝਦਾ ਜਦੋਂ ਭਰਤੀ ਕਮੇਟੀ ਇਹਨਾਂ ਨੇ ਆਪਦੀ ਭਰਤੀ ਕਰ ਲਈ, ਹੁਣ ਸੰਗਤ ਨੂੰ ਫੈਸਲਾ ਕਰਨ ਦਿਓ। ਮੈਂ ਤਾਂ ਬਹੁਤ ਵਾਰ ਇਹ ਗੱਲ ਕੀਤੀ ਹੈ ਕਿ ਆਖਰ ਤਾਂ ਲੋਕਾਂ ਨੇ ਫੈਸਲਾ ਕਰਨਾ ਨਾ, ਮਤਲਬ ਫੈਸਲਾ ਕਿਹਨੇ ਕਰਨਾ? ਸ਼ਾਹ ਮੁਹੰਮਦ ਜਿਵੇਂ ਕਹਿੰਦਾ, ਅੰਤ ਨੂੰ ਉਹੀ ਹੋਸੀ, ਸ਼ਾਹ ਮੁਹੰਮਦਾ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ, ਤੇ ਖਾਲਸਾ ਪੰਥ ਨੂੰ ਕਰਨ ਦਿਓ। ਜੇ ਉਹਨਾਂ ਨੂੰ ਲੱਗਦਾ ਹੈ ਅਕਾਲ ਤਖਤ ਸਾਹਿਬ ਦੀ ਬਣਾਈ ਭਰਤੀ ਜਿਹੜੀ ਕਮੇਟੀ ਹੈ, ਤਾਂ ਉਹ ਕਹਿੰਦੇ ਨਹੀਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਕਿਉਂ ਲਿਖਿਆ, ਫਿਰ ਉਹ ਜਿਹੜੀ ਤਸਵੀਰ ਦੇ ਰਹੇ ਨੇ ਉਹ ਤੇ ਬਹੁਤ ਇਤਰਾਜ਼ ਹੈ। ਔਰ ਮੈਨੂੰ ਹੈਰਾਨੀ ਹੈ ਕਿ ਮਾਨਸਿਕਤਾ ਪਤਾ ਲੱਗਦੀ ਹੈ ਉਦੋਂ ਕੀ ਦੇ ਰਹੇ ਨੇ। ਕਹਿੰਦੇ ਇੱਕ ਦੁਕਾਨ ਦੇ ਸਾਹਮਣੇ ਦੂਜੀ ਦੁਕਾਨ, ਜਿਹਨੀ ਅਕਾਲੀ ਦਲ ਹੁਣ ਦੁਕਾਨ ਹੈ, ਕਿਆ ਕਮਾਲ ਕਰ ਰਹੇ ਹੋ। ਬ੍ਰਾਂਡ ਜਿਹਨੀ ਅਕਾਲੀ ਦਲ ਬ੍ਰਾਂਡ, ਹੁਣ ਜਿਹੜੀ ਉਹਨਾਂ ਦੀ ਜਿਹੜੀ ਸਾਰੀ ਸ਼ਬਦਾਵਲੀ ਉਹ ਤਾਂ ਕਾਰਪੋਰੇਟ ਵਾਲੀ ਹੈ, ਤਾਂ ਹੀ ਤਾਂ ਉਹਨੂੰ ਕਹਿੰਦੇ ਨੇ ਵੀ ਇਹ CEO ਨੇ ਜਿਹੜੇ ਬਹੁਤ ਵਾਰ ਕਹਿੰਦੇ ਸੁਖਬੀਰ ਸਿੰਘ ਬਾਦਲ, ਉਹ ਇਹਨੂੰ ਕੰਪਨੀ ਦੀ ਤਰ੍ਹਾਂ, ਉਹ ਤਾਂ ਗੱਲ ਤਾਂ ਫਿਰ ਉਹੀ ਹੋਊਗੀ। ਜਾਣੀ ਅਕਾਲੀ ਦਲ ਨੂੰ ਦੁਕਾਨ ਕਹਿਣਾ ਆਪਣੇ ਆਪ 'ਚ ਹੀ, ਮਤਲਬ ਇੱਕ ਦੁਕਾਨ ਦੇ ਸਾਹਮਣੇ ਦੂਜੀ ਦੁਕਾਨ, ਇਹ ਕੋਈ ਤਸਵੀਰ ਹੈ, ਇਹ ਕੋਈ ਉਦਾਹਰਨ ਹੈ, ਪਰ ਚੱਲ ਹੀ ਰਿਹਾ। ਤਾਂ ਗੱਲ ਤਾਂ ਅਸਲ ਦੇ ਵਿੱਚ ਹੋਰ ਵੀ ਸਵਾਲ ਉੱਠ ਖੜ੍ਹੇ। ਭੁੰਦੜ ਸਾਹਿਬ ਨੇ ਗੁਰਬਾਣੀ ਦੀ ਤੁਕ ਬੋਲਣੀ ਸੀ, ਉਹ ਵੀ ਨਹੀਂ ਬੋਲੀ ਗਈ ਦੇਖ ਕੇ ਵੀ। ਭਾਈ ਤੁਕ ਤਾਂ ਤਾਂ ਜਿਹੜੇ ਹੋ ਜੇ ਅਸੀਂ ਉਹ ਪੁਰਾਣੇ ਜਥੇਦਾਰ ਹੋਈਏ ਜਿਹੜੇ ਗੁਰਬਾਣੀ ਨਾਲ ਜੁੜੇ ਹੋਈਏ, ਉਹ ਤਾਂ ਹੁਣ ਗੱਲ ਰਹੀ ਨਹੀਂ ਕਿਸੇ 'ਚ। ਇਸੇ ਕਰਕੇ ਤਾਂ ਇਹ ਹਾਲਾਤ 'ਤੇ ਪਹੁੰਚਿਆ ਕੰਮ ਜੋ ਵੀ ਹੈ। ਹੁਣ ਇਹ ਤਾਂ ਜਿਹੜੀ ਅੱਜ ਘਟਨਾ ਵਾਪਰੀ ਤੇ ਮੈਂ ਤੁਹਾਨੂੰ ਦੱਸੀ। ਹੁਣ ਗੱਲ ਇਹ ਹੈ ਦੂਜੇ ਪਾਸੇ ਤਿਆਰੀ ਹੈ। ਮੈਂ ਮਨਪ੍ਰੀਤ ਬਾਦਲ ਦਾ, ਮਨਪ੍ਰੀਤ ਇਆਲੀ ਦਾ ਸੁਣ ਰਿਹਾ ਸੀ ਅੱਜ ਇੱਕ ਭਾਸ਼ਣ, ਸ਼ਾਇਦ ਉਹ ਦਾਖੇ ਕਰ ਰਹੇ ਸੀ ਕੱਲ੍ਹ ਨੂੰ ਵੀ ਆਪਾਂ ਇਕੱਠੇ ਚੱਲਣਾ ਉੱਥੇ 18 ਨੂੰ ਅਕਾਲ ਤਖਤ ਸਾਹਿਬ 'ਤੇ। ਤੇ ਉੱਥੇ ਉਹਦਾ ਬੜਾ ਭਾਵੁਕ ਹੋ ਕੇ ਕਹਿੰਦੇ ਜੇ ਮੈਂ ਮਾੜਾ ਜਿਹਾ ਵੀ ਬਦਲਾਂ ਮੇਰੇ ਟੋਟੇ ਟੋਟੇ ਕਰ ਦਿਓ। ਉਹ ਭਾਈ ਅਸੀਂ ਇਹ ਨਹੀਂ ਕਹਿੰਦੇ, ਗੱਲ ਤਾਂ ਇਹ ਦੱਸਣੀ ਹੈ ਕਿ ਜਿਹੜੇ ਇਹ ਪੰਜ ਮੈਂਬਰ ਨੇ ਹੁਣ ਇਹ ਲਗਭਗ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਏ, ਹਾਲਾਤ ਹੀ ਐਸੇ ਬਣ ਗਏ, ਉਹਨਾਂ ਤੋਂ ਹੋਰ ਬੜਾ ਕੋਈ ਚਾਰਾ ਹੀ ਨਹੀਂ ਹੈ ਜਿਵੇਂ ਉਹਨਾਂ ਨੇ ਸਟੈਂਡ ਲਿਆ। ਤੇ ਦੂਜੇ ਪਾਸੇ ਜੇ ਉਹਨਾਂ ਨੂੰ ਜਿਹੜਾ ਦਲਜੀਤ ਸਿੰਘ ਚੀਮਾ ਦਾ ਸਟੈਂਡ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਹੈ, ਉਹ ਤੋਂ ਇਉਂ ਲੱਗਣ ਲੱਗ ਗਿਆ ਕਿ ਉਹਨਾਂ ਨੂੰ ਫੀਡਬੈਕ ਮਿਲ ਗਈ ਕਿ ਇਹਨਾਂ ਨੂੰ ਜਿਹੜਾ ਹੈ ਕਾਫੀ ਹੁੰਗਾਰਾ ਵੱਡਾ ਮਿਲ ਸਕਦਾ। ਜੇ ਅਕਾਲੀ ਦਲ ਉਸ ਨੂੰ ਹੁੰਗਾਰਾ ਮਿਲ ਗਿਆ ਜਿਹੜਾ ਅਕਾਲ ਤਖਤ ਦੇ ਥਾਪੜੇ ਵਾਲਾ ਹੋਏਗਾ, ਤੇ ਪਹਿਲਾਂ ਹੀ ਹਾਲ ਬਹੁਤ ਬੁਰਾ, ਤੇ ਫਿਰ ਇਹ ਜਾਣਗੇ ਕਿੱਥੇ? ਕਿਉਂਕਿ ਦੇਖੋ, ਇਹ ਪਹਿਲੀ ਵਾਰ ਮੈਂ ਦੇਖ ਰਿਹਾ ਸ਼੍ਰੋਮਣੀ ਕਮੇਟੀ ਦੇ ਸਕੱਤਰਾਂ ਦਾ ਮੈਨੂੰ ਪੱਤਰ ਆਇਆ। 10-12 ਸਕੱਤਰਾਂ ਨੇ ਜਿਹੜੇ ਸ਼੍ਰੋਮਣੀ ਕਮੇਟੀ 'ਚ ਰਹੇ ਨੇ, ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਫੈਸਲੇ ਦਾ ਵਿਰੋਧ ਕੀਤਾ, ਪੜ੍ਹੇ ਲਿਖਿਆਂ ਨੇ ਵਿਰੋਧ ਕੀਤਾ, ਪ੍ਰਿੰਸੀਪਲਾਂ ਨੇ, ਮਤਲਬ ਥਾਂ ਥਾਂ ਤੋਂ ਪਿਛਲੇ ਪ੍ਰਧਾਨਾਂ ਨੇ ਕੀਤਾ। ਇੱਕ ਉਹ ਸਾਹਿਬ ਬਲਦੇਵ ਸਿੰਘ ਸੀਬੀਆਈ ਐਡਵੋਕੇਟ ਸਾਹਿਬ, ਉਹਨਾਂ ਦਾ ਮੈਨੂੰ ਕੱਲ੍ਹ ਫੋਨ ਆਇਆ, ਉਹ ਵੀ ਪ੍ਰਧਾਨ ਰਹੇ ਨੇ, ਜਿਨ੍ਹਾਂ ਨੇ ਆਲ ਇੰਡੀਆ ਗੁਰਦੁਆਰਾ ਐਕਟ ਜਿਹੜਾ ਉਹ ਡਰਾਫਟ ਬਣਾਇਆ ਉਹਦੇ 'ਚ ਸੀ। ਉਹ ਵੀ ਕਹਿੰਦੇ ਇਹ ਤਾਂ ਬਹੁਤ ਗਲਤ ਹੋ ਰਿਹਾ ਜਿਸ ਤਰੀਕੇ ਨਾਲ। ਬਲਵੀਰ ਸਿੰਘ ਜਥੇਦਾਰ ਜਿਹੜੇ ਬੁੱਢਾ ਦਲ ਦੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਨਿਹੰਗ ਤਰਨਾ ਦਲ ਵਾਲੇ ਬਾਕੀ ਸਭ ਦੇ, ਉਹ ਤੋਂ ਬਾਅਦ ਕਹਿੰਦੇ ਵੀ ਇਹਨਾਂ ਨੂੰ ਨਹੀਂ ਅਸੀਂ ਮੰਨ ਸਕਦੇ, ਜਿਹੜੀ ਮਰਿਆਦਾ ਤੇ ਇਹਨਾਂ ਨੇ ਘਾਣ ਕੀਤਾ ਅਸੀਂ ਕਿਵੇਂ ਮੰਨ ਲਈਏ? ਅਸੀਂ ਤਾਂ ਧਾਰਮਿਕ ਬੰਦੇ ਹਾਂ, ਅਸੀਂ ਤਾਂ ਮਰਿਆਦਾ ਤੇ ਲਈ ਤਾਂ ਸਾਡੀ ਡਿਊਟੀ ਮਰਿਆਦਾ ਨੂੰ ਬਰਕਰਾਰ ਰੱਖਣਾ, ਪੰਥ ਦੀ ਮਰਿਆਦਾ ਤੇ ਜੇ ਕੋਈ ਇਸ ਜਦੋਂ ਮੰਨ ਲਓ ਕਿ ਸੰਤ ਸਮਾਜ ਧੂਮੇ ਤੇ ਉਸ ਤਰ੍ਹਾਂ ਦਾ ਨਹੀਂ ਪ੍ਰਭਾਵ, ਕਿਉਂਕਿ ਪ੍ਰਭਾਵ ਇਸ ਕਰਕੇ ਵੀ ਨਹੀਂ ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਾਂ ਸਮਝੋ RSS ਦੀ ਖੇਡ ਲੋਕ ਕਹਿੰਦੇ ਨੇ, ਤੇ ਲੋਕ ਕੀ ਕਹਿੰਦੇ ਨੇ, ਉਹ ਮਹਾ ਕੁੰਭ ਦੇ ਵਿੱਚ ਨਹਾਉਣ ਤੇ ਕਰਕੇ ਵੀ ਉਹ ਚਰਚਾ 'ਚ ਹੈ। ਤੇ ਲੇਕਿਨ ਉਹਨੇ ਵੀ ਇਹੀ ਗੱਲ ਕਹੀ, ਉਹਨੇ ਤਾਂ ਮਤੇ ਵੀ ਪਾਸ ਕੀਤੇ ਨੇ ਸੱਤ ਜਿਹੜੇ ਵੀ ਸੰਤ ਸਮਾਜ ਨੂੰ ਬੁਲਾਇਆ ਸੀ। ਹੁਣ ਦਲਜੀਤ ਸਿੰਘ ਚੀਮਾ ਕਹੀ ਜਾਂਦਾ ਕਿ ਜੀ ਇਹ ਬੰਦੇ ਤਾਂ ਏਜੰਸੀਆਂ ਕਰਾ ਰਹੀਆਂ ਨੇ, ਦਿੱਲੀ ਵਾਲੇ ਕਰਾ ਰਹੇ ਨੇ, ਭਾਰਤੀ ਜਨਤਾ ਪਾਰਟੀ ਕੋਲੋਂ। ਭਾਈ ਇਹ ਹਾਲ ਤਾਂ ਤੁਹਾਡੇ ਜਿਹੜੇ ਲੀਡਰ ਜਿਹਦੇ ਕਰਕੇ ਤੁਸੀਂ ਜਿਹਦੀ ਵਫਾਦਾਰੀ ਪਾਲਦੇ ਹੋ, ਉਹਦੇ ਬਾਪੂ ਦੇ ਕਾਰਨ ਜਦੋਂ ਅਨਕੰਡੀਸ਼ਨਲ ਸਪੋਰਟ ਦੇਤੀ ਸੀ ਉਹਨੇ, ਜਦੋਂ ਕਿਸੇ ਵੀ ਮਸਲੇ ਤੇ ਜਦੋਂ ਏਜੰਡਾ ਹੀ ਛੱਡਤਾ, ਅਨੰਦਪੁਰ ਸਾਹਿਬ ਦਾ ਮਤਾ ਹੀ ਛੱਡਤਾ ਸੀ, ਉਸ ਤੋਂ ਬਾਅਦ ਜਿਹੜਾ ਕੁਝ ਹੋਇਆ ਅੱਖਾਂ ਮੀਚ ਲਈਆਂ। ਅੱਖਾਂ ਤਾਂ ਜਾਣੀ ਜੇ ਕਿਸਾਨਾਂ ਦਾ ਵਿਰੋਧ ਨਾ ਹੁੰਦਾ ਇੱਥੇ ਤੱਕ ਮੀਚ ਲਈਆਂ ਸੀ। ਸੁਖਬੀਰ ਸਿੰਘ ਬਾਦਲ ਤਾਂ ਛੱਡੋ ਤੁਸੀਂ, ਹਰਸਿਮਰਤ ਬਾਦਲ ਛੱਡੋ, ਪ੍ਰਕਾਸ਼ ਸਿੰਘ ਬਾਦਲ ਵੀ ਤਾਂ ਇਹਨਾਂ ਦੇ ਤਿੰਨੇ ਕਾਨੂੰਨਾਂ ਦੇ ਹੱਕ 'ਚ ਬੋਲ ਪਏ ਸੀ ਉਦੋਂ ਤੱਕ ਤਾਂ, ਮਤਲਬ ਉਦੋਂ ਤੁਹਾਨੂੰ ਭਾਰਤੀ ਜਨਤਾ ਪਾਰਟੀ, ਹੁਣ ਏਜੰਸੀਆਂ ਇਹਨਾਂ ਦੇ ਨਾਲ ਲੱਗ ਗਈਆਂ। ਮਤਲਬ ਅਜੀਬ ਕਿਸਮ ਦੀ ਸਿਚੁਏਸ਼ਨ ਹੈ ਨਾ। ਏਜੰਸੀਆਂ ਉਹਨਾਂ ਦੇ ਤਾਂ ਦੋਨੇ ਹੱਥ ਲੱਡੂ ਨੇ ਜੀ। ਏਜੰਸੀਆਂ ਜਿਵੇਂ ਕੰਮ ਕਰਦੀਆਂ ਨੇ, ਜਿਵੇਂ ਉਹ ਜਿਨ੍ਹਾਂ ਦਾ ਇਹ ਇੱਕ ਦੂਜੇ ਤੇ ਕਹੀ ਜਾਂਦੇ ਨੇ, ਉਹ ਤਾਂ ਇਸ ਤਰ੍ਹਾਂ ਗੇਮ ਖੇਡ ਰਹੀਆਂ ਨੇ। ਕਈਆਂ ਨੂੰ ਸਮਝ ਆਉਂਦੀ ਹੈ, ਕਈ ਨਹੀਂ ਆਉਂਦੀ, ਪਰ ਉਹਨਾਂ ਨੂੰ ਤਾਂ ਫਾਇਦਾ ਹੈ। ਉਹਨਾਂ ਨੇ ਤਾਂ ਹੁਣ ਜਿਹੜੇ NSA ਵਾਲੇ ਉਹ ਵੀ ਪੰਜਾਬ ਭੇਜਤੇ ਵੀ ਛੱਡੋ ਜੀ, NSA ਖਤਮ ਹੁਣ ਨਹੀਂ ਲਾਉਣੀ। ਤੇ ਉਹ ਤਾਂ ਕਹਿੰਦੇ ਨਵਾਂ ਅਕਾਲੀ ਦਲ, ਜਿੰਨੇ ਅਕਾਲੀ ਦਲ ਬਣਨਗੇ ਉਹਨਾਂ ਦਾ ਫਾਇਦਾ ਹੀ ਫਾਇਦਾ, ਉਹ ਤਾਂ ਕਿਸੇ ਨਾਲ ਵੀ ਸਮਝੌਤਾ ਕਰ ਲੈਣਗੇ। ਤੇ ਇਸ ਕਰਕੇ ਉਹ ਆਪਦਾ ਤਾਂ ਤੁਸੀਂ ਸੋਚ ਰਹੇ ਤੇ ਇਹਨਾਂ ਦਾ ਤੁਸੀਂ ਕਹਿ ਰਹੇ ਹੋ ਪੰਜ ਮੈਂਬਰੀ ਕਮੇਟੀ ਇਹਨਾਂ ਚੋਂ। ਸੋ ਇਹ ਸਾਰੇ ਹਾਲਾਤ ਦੇ ਵਿੱਚ ਅੱਜ ਜੋ ਕੁਝ ਹੋਇਆ, ਮੈਂ ਤਾਂ ਸਿਰਫ ਅੱਜ ਦੇ ਸੰਦਰਭ 'ਚ ਕਰ ਲਈਏ, ਹਰ ਰੋਜ਼ ਹੀ ਆਪਾਂ ਇਹ ਗੱਲਾਂ ਕਰਦੇ ਹਾਂ।
ਅੱਜ ਮੈਨੂੰ ਕਿਸੇ ਨੇ ਪੁੱਛਿਆ ਔਰ ਵੱਡੇ ਇੰਟੈਲੈਕਚੁਅਲ ਨੇ ਪੁੱਛਿਆ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ, ਪਹਿਲਾਂ ਵੀ ਲੋਕ ਸਵਾਲ ਕਰਦੇ ਨੇ, ਕਰਨਾ ਵੀ ਚਾਹੀਦਾ। ਸੰਵਾਦ ਹੀ ਆਪਾਂ ਕਰਦੇ ਕੀ ਹੈ, ਸੰਵਾਦ ਹੀ ਤਾਂ ਰਚਾ ਰਹੇ ਹਾਂ, ਹੋਰ ਕੀ ਕਰ ਰਹੇ ਹਾਂ। ਉਹ ਕਹਿੰਦੇ ਵੀ ਤੁਸੀਂ ਕਿਉਂ ਇੰਨਾ ਅਕਾਲੀ ਦਲ ਤੇ ਕਿਉਂ, ਕਾਂਗਰਸ ਤੇ ਕਿਉਂ ਨਹੀਂ, ਬਾਕੀਆਂ ਤੇ ਕਿਉਂ ਨਹੀਂ, ਆਮ ਆਦਮੀ ਪਾਰਟੀ, ਕੇਜਰੀਵਾਲ ਕੀ ਕਰ ਰਿਹਾ? ਮੈਂ ਕਿਹਾ ਮੈਂ ਕੇਜਰੀਵਾਲ ਤੇ ਵੀ ਕਾਂਗਰਸ ਤੇ ਵੀ ਗੱਲ ਕਰਦਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਜਾਂ ਸਿੱਖ ਸਿਆਸਤ ਅਸਲ ਦੇ ਵਿੱਚ ਪੰਜਾਬ ਦੀ ਨਬਜ਼ ਤਾਂ ਉੱਥੇ ਪਈ ਹੈ। ਤੁਸੀਂ ਇਹਨੂੰ ਕਹਿੰਦੇ ਹੋ ਵੋਟਾਂ ਨਾਲ, ਤੁਸੀਂ ਕਹਿੰਦੇ ਹੋ ਸੀਟਾਂ ਨਾਲ, ਮੈਂ ਕਹਿਣਾ ਮਾਨਸਿਕਤਾ ਨਾਲ, ਸਿੱਖ ਸਾਈਕੀ ਨਾਲ। ਇਹ ਅਸਲ ਦੇ ਵਿੱਚ ਇਕੱਲੇ ਪੰਥ ਦਾ ਕ੍ਰਾਈਸਿਸ ਨਹੀਂ, ਇਹ ਪੰਜਾਬ ਦਾ ਕ੍ਰਾਈਸਿਸ ਬਣਦਾ ਹੈ। ਤੁਸੀਂ ਦੇਖਿਆ ਨਹੀਂ ਇੱਕ ਗਲਤੀ ਪ੍ਰਕਾਸ਼ ਸਿੰਘ ਬਾਦਲ ਦੀ, ਜਿਹੜੀ 1978 ਦੇ ਵਿੱਚ ਨਿਰੰਕਾਰੀਆਂ ਨੂੰ ਮੌਕਾ ਦਿੱਤਾ ਉੱਥੇ ਸੰਮੇਲਨ ਕਰਨ ਦਾ ਵਿਸਾਖੀ ਵਾਲੇ ਦਿਨ, ਤੇ ਜੋ ਕੁਛ ਉੱਥੋਂ ਸ਼ੁਰੂ ਹੋਇਆ 14, 15, 16 ਸਾਲ ਭਾਰਤ ਨੇ, ਪੰਜਾਬ ਨੇ, ਦਿੱਲੀ ਦੇ ਤੇ ਹੋਰ ਜਿਹੜੇ ਦੇਸ਼ ਦੇ ਹੋਰ ਹਿੱਸਿਆਂ 'ਚ ਸਿੱਖ ਵਸਦੇ ਸੀ, ਉਹਨਾਂ ਨੇ ਭੁਗਤਿਆ। ਨਤੀਜਾ ਤਾਂ ਉਹਦਾ ਹੀ ਸੀ ਨਾ। ਤੇ ਫਿਰ ਮੈਂ ਤੁਹਾਨੂੰ ਉਹੀ ਸ਼ੇਰ ਸੁਣਾ ਦਿੰਦਾ ਜਿਹੜਾ ਅੱਜ ਮੈਂ ਸਵੇਰ ਦੀਆਂ ਖਬਰਾਂ 'ਚ ਸੁਣਾਇਆ ਸੀ ਕਿ तारीख की नज़रों ने वो दौर भी देखे हैं कि लम्हे ने खता की है और सदियों ने सज़ा पाई। ਉਹ ਲਮਹੇ ਦੀ ਖਤਾ ਹੈ ਤੇ ਹੁਣ ਇੱਕ ਖਤਾ ਹੋਰ ਕੀਤੀ ਜਾ ਰਹੀ ਹੈ, ਜਿਹੜਾ ਅਕਾਲ ਤਖਤ ਸਾਹਿਬ ਨੂੰ ਤੁਸੀਂ ਉਹਦੀ ਸੰਸਥਾ ਦੇ, ਉਹਦੇ ਸਿੰਘ ਸਾਹਿਬਾਨ ਦੇ, ਜਥੇਦਾਰਾਂ ਦੇ ਜਿਹੜਾ ਤੁਸੀਂ ਕਿਰਦਾਰ ਕੁਸ਼ੀ ਕੀਤੀ, ਜਿਵੇਂ ਉਤਾਰਿਆ, ਉਸ ਸੰਸਥਾ ਨੂੰ ਨੁਕਸਾਨ ਪਹੁੰਚਾਇਆ। ਕਾਂਗਰਸ ਨੇ ਵੀ ਪਹੁੰਚਾਇਆ ਸੀ। ਹੁਣ ਤਾਂ ਖੈਰ ਕਾਂਗਰਸ ਨਾਲ ਤੁਸੀਂ ਇਕੱਠੇ ਸਟੇਜ ਵੀ ਸਾਂਝੀ ਕਰੋਗੇ, ਹੁਣ ਤਾਂ ਤੁਸੀਂ ਮੋੜਾ ਕੱਟੋਗੇ, ਕਿਉਂਕਿ ਹੁਣ ਭਾਰਤੀ ਜਨਤਾ ਪਾਰਟੀ, ਤੁਸੀਂ ਕਹੋਗੇ ਜੀ ਉਹ ਕਿਹੜੀ ਸਟੇਜ ਆ ਜਿਹੜੀ ਹੁਣ ਸਟਾਲਿਨ ਨੇ ਬੁਲਾਇਆ, ਜਿਹਦੇ 'ਚ ਉੱਥੇ ਜਾ ਰਹੇ, ਉੱਥੇ ਕਾਂਗਰਸ ਵੀ ਬੁਲਾਈ ਹੈ। ਆਹ ਡੀਲਿਮਿਟੇਸ਼ਨ ਦੀ ਜਿਹੜੀ ਗੱਲ ਹੋ ਰਹੀ ਹੈ, ਜਿਹੜੀ ਹਲਕਾ ਬੰਦੀ ਦੇ ਮਾਮਲੇ 'ਚ ਮੀਟਿੰਗ ਹੋਣੀ ਹੈ, ਭੁੰਦੜ ਸਾਹਿਬ ਤੇ ਦਲਜੀਤ ਸਿੰਘ ਚੀਮਾ ਨੇ ਜਾਣਾ। ਮੈਨੂੰ ਲੱਗਦਾ ਦਲਜੀਤ ਸਿੰਘ ਚੀਮਾ ਹੀ ਅੱਜ ਕੱਲ੍ਹ ਸਾਰਾ ਪਾਰਟੀ ਨੂੰ ਚਲਾ ਰਿਹਾ। ਜੋ ਅੱਜ ਉਹ ਤੇ ਗੱਲ ਸ਼ੁਰੂ ਸੀ, ਉੱਥੇ ਹੀ ਖਤਮ ਕਰਦੇ ਹਾਂ ਕਿ ਚੀਮਾ ਸਾਹਿਬ ਨੇ ਬੁਰੀ ਤਰੀਕੇ ਨਾਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਦੇਖਦੇ ਹਾਂ ਸੰਗਤ ਹੁੰਦੀ ਹੈ ਕਿ ਨਹੀਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।